ਯਾਰ ਇੱਧਰ ਬਾਹਰ ਵੱਖਰੇ ਲੱਗੇ ਹੋਏ, ਇੱਧਰ ਆ ਵੇਖੋ। ਆਹ ਵੇਖੋ। ਕਿਹੋ ਜਿਹਾ ਲੱਗਾ ਤੁਹਾਨੂੰ? ਉਹਦਾ ਨਾਮ ਲਿਖਾਂਗੇ ਜੀ Jeet Mehra. ਇੱਥੇ ਹੁਣ ਆਪਾਂ ਲਿਖਣ ਲੱਗੇ Jeet Mehra. ਅੱਖਰ ਆਪਾਂ ਕੱਟ ਲਏ ਸਾਰੇ, ਚਲੋ ਆਪਾਂ ਲਿਖਦੇ ਆ ਜੀ।
ਓਏ ਹੋਏ, ਹੁਣੇ ਨਿਆਰੇ, ਹੁਣੇ ਨਿਆਰੇ।
ਓਏ ਸਾਡੇ ਆ ਕੱਟੇ ਗਏ ਐਮ ਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇਸ ਨਿਊ ਬਲੌਗ ਦੇ ਵਿੱਚ।
ਉਹਨਾਂ ਦੇ ਕੱਲ ਲਿਖਾਂਗੇ, ਅੱਜ ਉਹ
ਅਸੀਂ ਲੈ ਕੇ ਆਏ ਸੀ ਛੇ ਤਾਵੇ ਗੁੱਡੇ, ਪੰਜ ਪੀਸ ਲੈ ਕੇ ਆਏ ਸੀ ਪਲੇਨ ਦੇ ਗੁੱਡੇ, ਇੱਕ ਵਾਈਟ ਲੈ ਕੇ ਆਏ ਆ ਪਿੱਛੇ ਪਿਆ ਆਹ ਵਾਲਾ, ਬਾਕੀ ਸਾਰੇ ਬਲੈਕ ਹੀ ਆ।
ਭਰਾਵਾ, ਕੈਂਚੀ ਨਾ ਕੱਟ ਲਾ, ਕੈਂਚੀ ਨਾ ਕੱਟ ਲਾ।
ਤੇ ਹੁਣ ਆਪਾਂ ਪਲੇਨ ਹੀ ਸਾਰੇ ਹੈਗੇ ਸੀ, ਆਪਾਂ ਇਹਨਾਂ ਦੇ ਪਾਉਣ ਲੱਗੇ ਆ ਜੀ ਡਿਜ਼ਾਈਨ। ਡਿਜ਼ਾਈਨ ਵੇਖੋ ਅਸੀਂ ਪਾਉਣ ਲੱਗੇ, ਵੇਖਦੇ ਸੋਚਦੇ ਪਏ ਕਿਹੜਾ ਡਿਜ਼ਾਈਨ ਪਾਉਣਾ। ਆਇਓ ਤੁਹਾਨੂੰ ਵਿਖਾਉਂਦੇ ਆ ਡਿਜ਼ਾਈਨ ਪਾਉਂਦੇ ਆ, ਕਿਹੜਾ ਡਿਜ਼ਾਈਨ ਪਾਉਂਦੇ ਆ।
ਇੱਕ ਤੇ ਪਤਾ ਆਈ ਲਵ you ਲਿਖਣਾ ਹੈ।
ਆਹ ਵੇਖੋ ਪਾਉਂਦੇ ਪਏ ਡਿਜ਼ਾਈਨ।
ਮੈਂ ਆਈ ਲਵ you ਪਾਪਾ। ਆਈ ਦੇ ਦੇ, ਦੇ ਦੇ
ਆਹ ਗੁੱਡੇ ਪਏ ਹੋਏ ਆਪਣੇ
ਦੇ ਦੇ ਮੈਨੂੰ ਦੇ।
ਛੇ ਤਾਵੇ ਦੇ, ਓਏ ਛੇ ਤਾਵੇ ਆ ਲੈ,
ਸੌਰੀ, ਆਈ ਲਵ you.
ਪੰਜ ਗੁੱਡੇ ਪਏ ਹੋਏ ਆ, ਇੱਕ ਇੱਧਰ ਪਿਆ ਆ, ਦੋ ਆ, ਆਹ ਇੱਕ ਆ ਆ, ਇੱਕ ਇੱਕ ਆ, ਦੋ, ਦੋ ਤੇ ਤਿੰਨ, ਚਾਰ, ਪੰਜ, ਪੰਜ ਪੀਸ ਪਏ ਹੋਏ ਆਪਾਂ ਕੋ।
ਆ ਵੇਖਣਾ, ਇਹਨੂੰ ਕੱਟਣਾ ਐਦਾਂ ਆਈ। ਇਹਨੂੰ ਫੜ ਕੇ ਇੱਧਰ ਉਹ ਕਰਨਾ ਵਾ, ਉਹਨੂੰ ਉੱਧਰ ਵੜ ਕੇ ਇੱਧਰ ਕਰ।
ਇੱਥੇ ਵੇਖਦੇ ਡਿਜ਼ਾਈਨ ਪਾਉਣੀ ਆ, ਕੱਟਦੇ ਪਏ ਡਿਜ਼ਾਈਨ ਆਪਣੇ ਮੁੰਡੇ।
ਆਹੋ,
ਉਹ ਪੁੱਤਰ ਪਾੜ ਦੇਣਾ ਗੁੱਡਾ ਨਾ।
ਛੱਡ ਦੇ।
ਕੀ ਪਾਈਏ ਡਿਜ਼ਾਈਨ ਉੱਪਰ?
ਹਾਂਜੀ, ਮੈਂ ਤੇ ਆਈ ਲਿਖਣ ਲਿਆ ਜੀ।
ਮੈਂ ਵੀ ਲਿਖਦਾ ਕੁਛ ਨਾ ਕੁਛ।
ਕਿਆ ਕੀ ਲਿਖਣ ਲੱਗਾ ਤੂੰ?
ਆਈ ਲਿਖ ਲੱਗਾ ਭਰਾਵਾ,
ਕਿਹਦੀ ਆਈ?
ਆਈ love you.
I love you.
ਓਏ
ਹਾਂ, ਮੈਂ ਆਈ ਕੱਟਣੀ ਆ। ਆਈ ਕੱਟ, ਤੂੰ ਜਾਈ ਕੱਟ ਭਾਵੇਂ।
ਮੈਨੂੰ ਕੀ ਪਤਾ ਰੋਡ ਤੇ ਹੀ।
ਓਏ, ਮੇਰਾ ਦਿਮਾਗ ਨਾ ਖਾਈ ਚਾਚਾ ਜੀ।
ਤੇਰੇ ਦੋ ਤੇਰੇ ਦੋ ਕਾਗਜ਼ ਲੱਗਣੇ ਆ।
ਆਏ ਇੱਕ ਹੋਰ ਲੱਗਣਾ ਉਹਦੇ ਵਿੱਚ।
ਉਹ ਦੋ ਹੀ ਲੱਗਣੇ ਵੀਰ।
ਓਏ ਠੀਕ ਹੈ ਨਾ, ਸ਼ਾਂਤੀ ਕਰੇਂਗਾ ਤਾਂ ਠੀਕ ਹੀ, ਨਹੀਂ ਕਰੇਂਗਾ ਤਾਂ ਤੇਰੇ ਵਾਸਤੇ ਮਾੜੀ ਹੂ।
ਹਾਂ ਹਾਂ, ਇੱਕ ਗੁੱਡੇ ਐਚ ਵਾਈ ਤੇ ਡਬਲਯੂ। ਵੱਡਾ ਬਣਾਓ।
ਐਸੇ ਨਹੀਂ।
ਛੋਟਾ ਲਿਖਣ ਤੇ ਚਾਚਾ ਜੀ ਪਤਾ ਹੀ ਨਹੀਂ ਲੱਗਣਾ ਕੁਛ। ਅੱਧੇ ਕਾਗਜ਼ ਦੇ ਅੱਧੇ ਚਾਰ ਹਿੱਸੇ ਕਰੋ ਇਹਦੇ, ਇੱਕ ਕਾਗਜ਼ ਦੇ। ਚਾਚਾ ਜੀ ਏਦਾਂ ਨਹੀਂ ਕੱਟੇ ਜਾਂਦੇ ਇਹ ਤੁਸੀਂ ਸੇ।
ਮੈਂ ਇਦਾਂ ਨੇ ਇਹਨਾਂ ਨਾਲ ਵੱਧ ਕੱਟ।
ਓਏ ਜਾਣਾ ਬਣਾ। ਹਾਂ, ਏਦਾਂ ਹੀ, ਏਦਾਂ ਹੀ ਆਈ ਲਵ you ਲਿਖਣਾ ਹੈ।
ਨਹੀਂ।
Jeet Mehra ਲਿਖ ਦਿੱਤੇ।
I love you.
J E
ਆਏ ਕਾਕਾ ਜੀ।
I love you ਜੀ।
E T Jeet, ਆਪਣਾ ਚੈਨਲ ਦਾ ਨਾਮ ਲਿਖਾ।
I
ਹੁਣ ਅਸੀਂ ਕੱਟਣ ਲੱਗੇ ਆ ਜੀ ਪੇਪਰ। ਆਪਾਂ ਲਿਖਿਆ ਜੀ Jeet Mehra, ਉਧਰ ਵਿਖਾਓ, ਉਹ ਰੋ ਰਹੀ ਹੈ।
ਆਹ!
ਮੈਂ ਨਹੀਂ ਰੋਂਦੀ, ਮੈਂ ਨਹੀਂ ਰੋਂਦੀ, ਮੈਂ ਨਿੱਕੀ ਬੱਚੀ ਨਹੀਂ ਆ।
ਕੈਂਚੀ ਲਿਆਓ।
ਨਿੱਕੀ ਬੱਚੀ ਹੈ, ਸਿੱਧਾ ਸਿੱਧਾ ਕਹਿ।
ਕੈਂਚੀ ਹੋਰ ਕੋਈ ਹੈ, ਇੱਕੋ ਹੀ ਆ ਜਿਹੜੀ। ਹੋਰ ਰੋਂਦੀ ਪਈ ਜੇ।
ਮੈਂ ਰੋਣੀ
ਆ ਰੋ ਰਹੀ ਆ, ਰੋ ਰਹੀ ਹੈ, ਕਹਿੰਦੀ ਮੈਨੂੰ ਗੁੱਡੀਆਂ ਨੀ ਲੈ ਕੇ ਦਿੱਤੀਆਂ ਹੈ।
ਗੁੱਡੀ ਗੁੱਡੀਆਂ ਲੈ ਕੇ ਦਿੱਤੀਆਂ। ਗੱਟੂ ਗੱਟੂ ਮੰਗਣ ਦੇ,
ਪਿਆਜ਼ ਤਾਂ ਰੋਣੀ ਆ,
ਗੱਟੂ ਮੰਗਣ ਦੀ।
ਕਹਿੰਦੀ ਮੈਨੂੰ ਗੁੱਡੀਆਂ ਨੀ ਲੈ ਕੇ ਦਿੱਤੀਆਂ।
ਆਵੇ ਰਾ ਕੱਟਿਆ।
ਪਿਆਜ਼ ਕੱਟੇ, ਮੈਂ ਇਸ ਕਰਕੇ ਰੋਣੀ ਆ।
ਅੱਛਾ।
ਇੰਨੇ ਪਿਆਰ ਕੀ ਗੱਲ, ਲੰਗਰ ਲਾਉਣਾ ਅੱਗੇ ਜਾ ਕੇ।
ਆ ਡੱਡੀ ਜ਼ਿਆਦਾ ਵੱਡੀ ਬਣ ਗਈ ਨਾ।
ਲੋਹੜੀ ਵਾਲੇ ਦਿਨ ਵੇਖਿਓ ਤੇ ਆਪਾਂ ਸਾਡਾ ਗੁੱਡਾ ਉੱਡਣ ਦਿਆ ਵਾ।
ਹਾਂ, ਠੀਕ ਹੈ।
ਮੈਂ ਕਹਿੰਦਾ ਆਵਾਜ਼ ਨਹੀਂ ਚੱਲੀ।
ਈ ਬਣ ਗਈ ਆਪਣੀ, ਜੇ ਵੀ ਬਣ ਗਿਆ, ਈ ਬਣ ਗਈ। ਹੁਣ ਅਸੀਂ ਆਹ ਬਣਾ ਲੱਗੇ ਆ।
ਹੋ ਗਏ ਗੁੱਡੇ ਹੁਣ ਤੱਕ ਬਣ ਜੂਗੇ।
ਬਣ ਗਈ ਨਾ ਈ, ਠੀਕ ਹੈ ਨਾ?
ਮੈਂ ਕਹਿੰਦਾ ਤੁਸੀਂ ਕਹਿ ਦੋ ਆਵਾਜ਼ ਨਾ ਚੱਲੇ। ਐਵੇਂ
ਉਦੋਂ ਬਣ
ਆ ਜੀ
ਪੰਛੀਆਂ ਵਿਚਾਰਿਆਂ ਦੇ ਗਲੇ ਕੱਟੇ ਜਾਂਦੇ ਐ, ਇੰਨੀ ਇੰਨੀ ਡੋਰ ਖਰਾਬ ਕਰਦੇ ਪੈਸਿਆਂ ਨਾਲ ਲੈ ਲੈ ਕੇ।
ਐਂਡ ਆ ਨਾ ਗਾਇਸ, ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦੇ ਬਣਦੇ ਪਏ ਆ। ਇੱਕ ਉਧਰ ਆਈ, ਉਧਰ ਆਈ ਬਣ ਗਈ।
ਉਹ ਮੇਰੀ ਆਈ।
ਆਈ ਤੇ ਜਾ ਕਰਕੇ ਆ।
ਆਓ ਜਾ।
ਏ ਨਾਈ ਸੀ।
ਆਈ ਤੇ ਜਾ ਕਰਕੇ ਆ।
ਆਏ ਨਾਈ ਸੀ।
ਚੈੱਕ ਕਰੋ ਬਾਈ।
ਆਈ ਤੇ ਜਾ ਕਰਕੇ ਆ।
ਓ ਨਾਈ ਸੀ, ਉਹਦੇ ਨਾਲੋਂ ਵੀ ਵਧੀਆ।
ਆਏ ਮੁੰਡਾ ਖੁਸ਼ ਹੋ ਗਿਆ ਈ।
ਆਈ ਤੇ ਜਾ ਕਰਕੇ ਆ।
ਮੁੰਡਾ ਖੁਸ਼ ਹੋ ਗਿਆ, ਖੁਸ਼ ਤੋਂ ਵੀ ਖੁਸ਼ ਹੋਣਾ ਨਹੀਂ।
ਆਈ ਤੇ ਜਾ ਕਰਕੇ ਆ ਇੱਥੇ ਤੈਨੂੰ।
ਸੋ ਗਾਇਸ, ਡਿਜ਼ਾਈਨ ਕੱਟ ਰਹੀ ਹੈ। ਵੱਡਾ ਵੱਡਾ ਲਿਖੀ ਚੰਗਾ, ਫਿਰ ਆਪਾਂ ਕੱਟਾਂਗੇ, ਠੀਕ ਹੈ? Okay guys.
और हम स्टार काटने वाले हैं।
Jeet Mehra ਆਪਾਂ ਕੱਟ ਲਿਆ।
गाइस, मैं महंगा हो चुका हूँ क्योंकि मेरे ऊपर
ਤੇਰੀ ਪਰਮਿਸ਼ਨ ਕੁੜੀਏ ਨਾ ਇੰਨਾ ਕਰੀਏ ਤੇਰੇ ਸੁਪਨੇ
Yeah.
गोल्ड की।
ਦੇ ਵਿੱਚ ਆਵਾਂ।
ਹੁਣ ਮੈਂ ਯੂ ਬਣਾ ਲਾ ਆਪਣਾ।
गाइस, मैं महंगा हो चुका हूँ।
ਇੱਕ ਮੇਰਾ ਨੁੱਕਰ ਕੱਟ ਦੇ ਪਾਸੇ।
मैं सात करोड़
ਉੱਥੋਂ ਤੋਂ ਪਾੜ ਦੇਣਾ ਈ।
ਸਾਰੇ ਲੱਗੇ ਹੋਏ ਆ। ਸ਼ੌਂਕ ਚਾਅ ਕਿੰਨਾ ਵੇਖੋ ਇਹਨਾਂ ਮੁੰਡਿਆਂ ਨੂੰ ਲੋਹੜੀ ਦਾ। ਤੇ ਤੈਨੂੰ ਚਾਅ ਹੈਗਾ?
सात करोड़ सात करोड़ ਸਾਨੂੰ ਚਾਹ ਹੀ ਬੜਾ ਹੈ ਲੋਹੜੀ।
ਗੇਮ ਦਾ ਚਾਰਜ, ਗੇਮ ਦਾ ਚਾਰਜ।
ਸਾਨੂੰ ਚਾਅ ਹੀ ਬੜਾ ਵੇ ਕੁੜਾ ਲੋਹੜੀ ਦਾ।
ਇਹਨਾਂ ਦੇ ਕੁੱਖ ਲਿਖਿਆ ਨਹੀਂ ਜਾਂਦੇ। ਪੈਰਾਂ ਚੋਂ ਲਿਸ਼ਕਣਾ ਤੇ ਵਗ ਜਾਣਾ। ਸਟਾਰ ਇੱਕ ਲੱਗਾ ਸਟਾਰ ਇੱਥੇ ਚੱਲ ਵਗ ਜਾਣਾ ਨਾ, ਲਿਸ਼ਕਣਾ ਹੀ ਹੋਊਗਾ ਤੇ ਬਣ ਜਾਣਾ, ਉਹ ਵੀ ਫੜ ਲਾ।
ਗਾਇਸ, ਸਾਡੇ ਆ ਅੱਖਰ ਕੱਟ ਗਏ ਐਮ
ਉਹ ਲੱਗੀ ਰਹਿੰਦੇ ਜਿਹੜੀ ਸੁੱਕ ਜਾਣੀ ਸੁੱਕ ਜੇ।
ਈ
ਕੀ ਅਣੀ ਆ ਰਹਿਣ ਦੇ।
ਐਚ ਐਚ ਤੇਰਾ ਕਿੱਧਰੋਂ
ਐਚ ਆ ਆਰ।
ਏ।
ਇਹ ਉਹ ਬਣਾਉਂਦੀ ਪਈ ਆ, ਉਹ ਕੱਟਦੇ ਬਾਅਦ ਚੋਂ, ਇਹ ਬਾਅਦ ਚ ਇਹ ਕੱਟਦੇ ਆ।
ਆਇਆ ਆਈ।
ਆ ਚੈੱਕ ਕਰੋ ਇੱਥੇ ਲਵ you.
ਧੱਕਾ ਹੋ ਗਿਆ ਸੀ।
ਦਿਲ ਨੂੰ ਉਹ ਲੱਗਦੇ ਪਈ ਫੈਵੀਕੋਲ।
ਇੱਧਰ ਇੱਧਰ ਇੱਧਰ।
ਦਿਲ ਕਿਹਦਾ?
ਦਿਲ ਤੇਰੇ ਭਰਾ ਦਾ।
ਓਏ ਹੋਏ, ਆ ਚਿਪਕ ਗਿਆ ਜੇ, ਆ ਚਿਪਕਣ ਵਾਲਾ ਵਾ ਤੇ ਆ ਚਿਪਕਾਉਣਾ ਹੁਣ ਹਨਾ ਬਈ।
ਸੋ ਗਾਇਸ
ਹਾਂਜੀ।
ਤੇਰਾ ਤੇ ਐਂਡ ਬਣ ਜਾਣਾ ਗੁੱਡਾ ਏ। ਓਏ ਹੋਏ ਹੋਏ, ਹੁਣੇ ਨਿਆਰੇ, ਹੁਣੇ ਨਿਆਰੇ।
ਚਾਚੇ ਬੋਲੀ।
ਸੋ ਗਾਇਸ, ਸਾਡੇ ਬਲੌਗ ਦਾ ਨਾਮ ਹੈ Jeet Mehra.
Jeet Mehra, ਅਸੀਂ Jeet Mehra ਲਿਖਾਂਗੇ ਗੁੱਡੇ।
ਪੇਜ ਨੂੰ ਫੋਲੋ, ਲਾਈਕ, ਕਮੈਂਟ ਕਰੋ। ਓਕੇ।
ਲੈ
ਉਹ ਜਾ ਨਹੀਂ, ਮੈਂ ਆਪੇ ਕੱਟਣਾ ਸੀ। ਉਹ ਨਹੀਂ, ਇੰਨਾ ਛੋਟਾ ਥੋੜੀ ਕੱਟਣਾ ਵਾ ਇਹ। ਆ ਛੋਟਾ ਜਿਹਾ ਕੱਟਤਾ ਹੀ।
ਛੋੜਾ ਜਿਹਾ ਇਹ ਕਰਤਾ ਜੇ, ਵੇਸਟ ਹੋ ਗਿਆ ਜੇ।
ਆ ਜਾ।
ਇੱਕ
ਆ
ਇੱਕ ਆ ਮੈਂ ਨਾਲ ਲਿਆ ਵਾ, ਇਹ ਵੀ ਕੱਟ ਦਿਓ।
ਨਾ ਕੱਟਣੇ ਚਾਚਾ ਜੀ, ਇੱਕ ਇੱਕ ਕਾਗਜ਼ ਦੇ ਚਾਰ ਚਾਰ ਪੀਸ ਕਰੋ।
ਪਰ ਜੋ ਮਰਜ਼ੀ ਗੁੱਡਾ ਐਂਡ।
ਓਏ ਇਸ ਤੇ ਵੀ ਲਿਖਣਾ ਮੋਰ ਜੱਗੀ ਹੋਏ, ਉਹ ਨਹੀਂ ਕਰਨੀ, ਸਟਾਰ ਨਹੀਂ ਪਾਉਣੀ।
ਪੈਨ ਫੜਾ। ਓ ਗਾਇਸ, ਸਾਡਾ ਇੱਕ ਗੁੱਡਾ ਤਿਆਰ ਹੋ ਚੁੱਕਾ ਹੈ। ਆ ਵੇਖੋ, ਆਈ ਦਿਲ ਜੂ।
ਪਛਾਣ ਥੋੜਾ ਥੋੜਾ।
ਇਹ ਗੁੱਡਾ ਤਿਆਰ ਹੋ ਗਿਆ ਆਪਣਾ। ਆ ਸਟਾਰ ਕੱਟਦੇ ਪਏ ਆ, ਸਟਾਰ ਲਾਉਣੇ ਵਿੱਚ ਆਪਾਂ ਬਾਅਦ ਚ ਵਿੱਚ।
ਆ ਗੁੱਡਾ ਪਾ
ਯਾਰ ਸਭ ਦੇ ਦੇ, ਮੇਰਾ ਭਰਾ ਨਹੀਂ ਆ।
ਇਹਨਾਂ ਗੁੱਡਾ ਬਣੀ।
ਪਿੱਛੇ ਹੋਏ ਦੋ ਮਿੰਟ। ਓਏ ਮੁੰਡਿਆ, ਪਿੱਛੇ ਹੋ ਦੋ ਮਿੰਟ। ਸਿੱਧਾ ਕਰ, ਸਿੱਧਾ ਕਰ ਗੁੱਡਾ, ਸਿੱਧਾ ਕਰ ਗੁੱਡਾ ਮਾੜਾ ਜਿਹਾ। ਐਸਾ ਗੁੱਡਾ ਹੈਗਾ ਪਲੇਨ। ਹੁਣ ਆਪਾਂ ਇੱਥੇ ਕੁਛ ਲਿਖਣ ਲੱਗੇ ਆ ਜੀ। ਇੱਥੇ ਹੁਣ ਲਿਖਾਂਗੇ, ਆਪਣੇ ਬਲੌਗ ਦਾ ਨਾਮ ਲਿਖਾਂਗੇ ਜੀ, Jeet Mehra. ਇੱਥੇ ਹੁਣ ਆਪਾਂ ਲਿਖਣ ਲੱਗੇ Jeet Mehra. ਅੱਖਰ ਆਪਾਂ ਕੱਟ ਲਏ ਸਾਰੇ। ਚਲੋ ਆਪਾਂ ਲਿਖਦੇ ਆ ਜੀ।
ਆਪਣਾ
ਨਹੀਂ, ਪੂਰਾ ਨਾਂ ਲਿਖਣਾ A S H A
ਓਏ ਲੈ, ਉਹ ਪੇਪਰ ਹੋ ਚਾਹੀਦੇ ਯਾਰ।
ਓਏ ਆ ਪਾਟਾ ਗੁੱਡਾ ਏ।
ਸਾਰੇ ਪਾਟੇ ਆ।
ਉਹ ਸਾਬੂ ਓਏ, ਇੱਕ ਪੈਕਟ ਨਹੀਂ ਵਟਾਇਆ ਉਹਨੇ, ਇੱਕ ਵਟਾ ਲਿਆ ਸੀ ਜਿਹੜਾ ਸਬੂਤਾ ਸੀ।
ਉਹ ਆ ਚਿੱਟੇ ਦੇ ਮਾਮਾ ਤੁਸੀਂ ਉਹ ਵਾਲਾ YouTube ਦਾ
ਅਸੀਂ ਇੱਕ ਉੱਥੇ ਸੁੱਟ ਆਏ। ਲਿਆ ਮੁੜ ਕੇ।
YouTube ਦਾ ਪਾਉਣਾ ਨਾ ਲਈ।
ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ।
ਟੈਗ
ਉਹ ਉਹ
ਨਹੀਂ ਝੂਟਾ।
ਤੂੰ ਕੀ ਪਕੜੇ ਬਣਾਈ ਜਾਂਦਾ ਹੈ?
ਉਹ ਆਹ ਡਿਜ਼ਾਈਨ ਨਹੀਂ ਪਾਉਣਾ ਆਪਾਂ।
ਇਹਨੂੰ ਬਹੁਤਾ ਚਾਅ ਜਿਹਾ ਆਉਂਦਾ ਲੋਹੜੀ ਦਾ। ਲੈ।
ਜਾ ਪੂਰਾ ਲੜੀ ਦਾ ਰਹਿ ਗਏ ਦੋ ਦਿਨ।
ਨਹੀਂ।
ਇੱਕ ਦਿਨ। ਉਹ ਭਰਾ ਇੱਕ ਦਿਨ ਗਿਆ, ਦੂਜੇ ਦਿਨ ਲੋਹੜੀ ਆ।
ਐਸ਼ ਵੀਰੇ ਚੱਲ।
ਦੂਜੇ ਦਿਨ ਲੋਹੜੀ ਆ।
ਆਹ ਤਾਂ ਰਹਿ ਗਿਆ ਵਾ।
ਨਹੀਂ ਝੂਟਾ।
ਉਹੀ ਗੱਲ ਕੱਟਿਆ ਮੁੰਡਾ ਨਹੀਂ ਆਉ ਗਿਆ।
ਐਸ਼ ਵੀਰੇ, ਐਸ਼ ਵੀਰੇ।
ਨਹੀਂ।
ਇੱਧਰ ਕਰੋ ਫੱਟੀ ਇਹਨੂੰ।
ਸੰਗ ਇਹ ਬਣਾਉਣਾ ਹੀ ਲੈ ਕੇ ਸਮਾਨ।
ਥੋੜੀ ਹੋਰ, ਥੋੜੀ ਜਿਹੀ ਹੋਰ, ਥੋੜੀ ਜਿਹੀ ਹੋਰ ਕਰੋ,
ਆ ਇਹਦੇ ਇਹਦੇ ਹਿਸਾਬ ਨਾਲ ਲਾਓ, ਇਹਦੇ ਹਿਸਾਬ ਨਾਲ।
ਠੀਕ ਆ, ਠੀਕ ਆ।
ਥੋੜੀ ਹੋਰ ਕਰੋ। ਵੇਖ ਲਓ, ਮਿੰਤੀ ਕਰ ਲਓ।
ਤਾਂ ਫਿਰ ਮਾੜਾ ਇਹਦੇ ਹਿਸਾਬ ਨਾਲ।
ਓਏ, ਆਪਾਂ ਲਿਖੀਏ ਜੇ ਐਸ ਏ ਐਨ ਕੱਟੀਏ ਕਿੱਧਰ ਨੂੰ?
ਮਾੜੀ ਜੀ ਕਰੋ ਨਾ, ਆਹ ਇੱਕ ਦੋ ਸੂਤਰ ਐ ਨੂੰ ਕਰੋ।
ਉਹਦੇ ਵਿੱਚ ਕੱਟੀਏ ਕੇ ਆਰ।
ਆਵਾਜ਼ ਮਾਰਨ
ਪਹਿਲਾਂ ਅੱਖਰ ਰੱਖੋ ਸਾਰੇ ਤੇ ਬਾਅਦ ਚ ਹੌਲੀ ਹੌਲੀ ਨਾ ਸਲੋ ਲਾਈ ਜਾਵਾਂਗੇ।
ਇੱਧਰ ਥੋੜਾ ਤਾਂ ਕਰ ਦੋ ਨਾ Jeet Mehra ਤੇ ਥੱਲੇ YouTube।
ਨਹੀਂ ਹੋਣਾ, ਪੂਰਾ ਨਹੀਂ ਹੋਣਾ, ਪੂਰਾ ਨਹੀਂ ਹੋਣਾ, ਪੂਰਾ ਨਹੀਂ ਹੋਣਾ ਮੇਰੇ ਹਿਸਾਬ ਨਾਲ।
ਨਹੀਂ, ਇਹਨੂੰ ਥੋੜਾ ਐਨੂੰ ਕਰ ਲਓ ਨਾ। ਅਕਸ਼ਰ ਵੇਖ ਲਓ ਕਿੰਨੇ ਹੈਗੇ ਵਿੱਚ।
ਇਹਨੂੰ ਤਾਂ ਚੁੱਕੋ ਥੋੜਾ ਜਿਹਾ ਚਾਹੀ, ਤਾਂ ਚੁੱਕੋ ਥੋੜਾ।
ਕਿਹਨੂੰ?
ਇਹਨੂੰ ਜੀਤ ਨੂੰ। ਜੀਤ ਦੋ ਅਕਸ਼ਰ ਇੱਧਰ ਲਿਖੋ, ਦੋ ਅਕਸ਼ਰ।
ਮੁੰਡੂ ਤਾਂ ਚੁੱਕੋ।
ਜੀਤ ਚੁੱਕੋ।
ਥੱਲੇ ਉੱਤੇ ਥੱਲੇ ਰੱਖ ਕੇ ਵੇਖ ਲਓ ਨਾ। ਨਹੀਂ, ਆ ਸੈਂਟਰ 'ਚ ਹੈਗਾ ਨਾ।
ਫਿਰ ਜੀਤ ਉੱਧਰ ਕਰੋ ਸਾਰਾ ਹੀ, ਜੀਤ ਉੱਧਰ ਕਰੋ ਸਾਰਾ ਹੀ, ਜੀਤ ਸਾਰਾ ਉੱਧਰ ਕਰੋ, ਮਹਿਰਾ ਇੱਧਰ ਕਰੋ, ਥੱਲੇ YouTube ਲਿਖ ਦਿਓ।
ਪਾਪਾ, ਇੱਧਰ ਆਓ, ਇੱਧਰ ਆਓ।
ਉਹ ਇੱਧਰ ਆਇਆ ਆਪਣਾ।
ਤੇ ਮਹਿਰਾ ਉੱਧਰ ਕਰ ਦੋ ਨਾ।
ਪਾਪਾ, ਇੱਧਰ ਆਓ।
ਕਿਉਂ?
ਉਹ ਕਹਿੰਦੇ ਇੱਧਰ ਆਓ।
ਉਹ ਮੈਂ- ਉਹ ਜੀਤ ਮੈਨੂੰ ਥੋੜੀ ਕਹਿ ਦਿਆ।
ਉਹ ਵੀ ਲਾ ਗਈ ਡਾਂਗ, ਉਹ ਵੀ ਡਾਂਗ ਲਾ ਗਈ ਆ।
ਮੈਨੂੰ ਕਹਿੰਦੀ ਇੱਧਰ ਆਓ। ਉਹ ਉਹ ਕਹੋ ਜੀਤ ਉੱਧਰ ਜਾਵੇ, ਜਿਹੜਾ ਜੀਤ ਨੂੰ ਉੱਧਰ ਕਰੋ, ਮੈਨੂੰ ਥੋੜੀ ਉੱਧਰ ਕਰਨਾ ਹੈ।
ਕੀ ਕਹੇ ਵੀ ਤੂੰ?
ਜੀ।
ਥੋੜਾ ਥੱਲੇ ਲੈ ਜਾਓ, ਥੋੜਾ ਥੱਲੇ ਕਰ ਦਈਏ।
ਮਿਲਿਆ ਨਹੀਂ?
ਕਾਰ ਹੀ ਮਿਲਿਆ ਜਿੱਥੋਂ ਗਿਆ।
ਕੀ ਕੀ ਮਤਲਬ?
ਪੇਪਰ ਦੂਜੇ ਹੈਗੇ ਸੀ, ਰੰਗ ਹੋਰ ਹੀ।
ਰੈੱਡ ਕਲਰ ਨਹੀਂ ਹੈਗਾ?
ਹੈ?
ਰੈੱਡ ਕਲਰ ਨਹੀਂ ਹੈਗਾ?
ਗ੍ਰੀਨ ਹੈਗਾ ਸੀ ਮੰਮਾ, ਵਾਈਟ ਹੈਗਾ ਸੀ ਤੇ ਉਹ ਪਰਪਲ ਦੀ ਸ਼ੇਡ ਹੈਗੀ ਸੀ।
ਤੇ ਅੱਗੇ ਚੱਲ ਜਾਣਾ ਸੀ ਹੋਰ।
ਮੈਂ ਗਿਆ ਸੀ, ਸਾਗਰ ਕੋ ਗਿਆ ਸੀ, ਸਾਬੇ ਕੋ ਗਿਆ ਸੀ।
ਇਹ ਪੰਜ ਵਾ ਨਾ, ਛੇ ਹੁੰਦੇ ਆ। ਸਟਾਰ ਦੀ ਨੁਕਰਾਂ ਕਿੰਨੀ ਹੁੰਦੀਆਂ? ਛੇ ਹੁੰਦੀਆਂ ਨਹੀਂ?
ਬਣਾ ਲੱਗਾ ਏ ਮੈਂ। ਦੁਨੀਆ ਮਤਲਬੀ ਦੁਨੀਆ ਸੁਣ ਕੇ ਨਾ ਕਰ।
ਕੈਮਰਾ ਲਈ ਆਂਡਾ ਓ ਤੇ ਲਾਉਣੀ ਆ, ਸਾਰੇ ਪਾਸੇ ਵਿਖਾਣਾ ਵਾ। ਇਸ ਤਰ੍ਹਾਂ ਬਣਾਈ ਦੀ ਆ।
ਤੂੰ ਬਣਾ ਲਾ ਫਿਰ।
ਸਾਰੇ ਲਾਣਾ ਸੋਚੇ ਇੱਥੇ ਤਾਂ ਆਏ ਨਹੀਂ ਲੈ ਭਾਈ ਤੇ ਲੈ ਬੜਾ ਇਧਰ ਆ ਆ ਲਾ ਅਗਲਾ ਕਰ ਆ ਗਏ।
ਉਹ ਭਰਾਵਾ, ਇਸ ਤਰ੍ਹਾਂ ਨਹੀਂ
ਅਲੇ ਤੂੰ ਬਣਾ ਲਾ ਫਿਰ।
ਸੋ ਗਾਇਸ, ਅਸੀਂ ਹੁਣ ਅੱਖਰ ਲਾ ਰਹੇ ਆ ਆਪਣਾ Jeet Mehra ਦੇ। ਬਹੁਤ ਅੱਖਰ ਲਾ ਰਹੇ ਆ, ਬਹੁਤ ਮਿਹਨਤ ਹੋ ਰਹੀ ਹੈ ਜੀ ਆਪਣੀ।
ਜ਼ੂਮ ਤੇ ਕਰ।
ਕੋਈ ਚਲੋ ਲਾ ਦਿੰਦਾ, ਕੋਈ ਕਟਿੰਗ ਕਰਦਾ, ਕੋਈ ਕੁਛ ਕਰਦੇ ਆ।
ਇੱਧਰ ਆਪਾਂ ਸਟਾਰ ਕੱਟਣ ਦੇ ਆ।
ਉਧਰ ਰੱਖ, ਉਧਰ ਰੱਖ ਮੋਟੇ।
ਆ
ਠੰਡਾ ਹੁੰਦਿਆ ਹੁੰਦਾ ਠੰਡੇ ਗਰਮਾ
ਮੈਨੂੰ ਉੱਥੇ ਠੰਡ ਲੱਗਣ ਦੀ, ਤੁਸੀਂ ਹੋਰ ਠੰਡੇ ਠੰਡੇ ਹੱਥ ਲਾਈ ਜਾਂਦੇ।
ਨਾ ਪਤਾ ਕਿਆ ਹੁੰਦਿਆ ਇਹ ਕੁੱਤੇ।
ਗੁੱਡੇ ਹੋਰ ਕਿਸੇ ਦੇ ਆ।
ਇਹ ਹੋਰ ਕਿਹਦੇ ਆ?
ਆਓ,
ਨਾ ਆਪਣੇ ਭਰੀ ਜਾਂਦੇ ਹੋ।
ਗੁੱਡੇ ਆਸ਼ੂ ਦੇ ਆ ਨਾ, ਆਪਣੇ ਪਾਈ ਜਾਂਦੇ ਆ।
ਜੋਦੀ ਮੈਂ ਸਟੋਰੀ ਪਾਉਣ ਲੱਗਾ, ਜੋਦੀ ਮੈਂ ਸਟੋਰੀ ਪਾਉਣ ਲੱਗਾ।
ਉਹਨਾਂ ਕਾਲਾ ਆ ਕੇ ਵੇਖਣਾ ਕੀ ਆਪਣਾ।
ਇਹ ਭਾਈ ਮੈਂ ਲਿਖੇ ਆ।
ਚੱਲ ਆਇਆ ਪਿਆ ਕੋਲ ਹਿਸਾਬ ਦਾ ਲਾਓ ਨਾ।
ਤੂੰ ਕੀ ਕਰ ਲੱਗਾ? ਸਾਰੇ ਗੁੱਡੇ ਗੁੱਡੇ ਰੈਡੀ ਕਰ ਰਹੇ हैं। ਚੱਲ ਤੇਰੇ ਵਾਲੇ ਆਪਣੇ ਵਾਲੇ ਵੀ ਸਾਰੇ ਆਪਣੇ ਵਾਲੇ ਵੀ। ਓਏ, ਅੱਗੇ ਕਿਉਂ ਆ ਗਿਆ? ਛੱਡ ਦਿਓ। ਇਹਨੂੰ ਵੀ ਦਿਖਾ, ਗੁੱਡੀ ਨੂੰ ਵੀ ਦਿਖਾ। ਚੱਲ ਹੁਣ ਆ ਲੈ ਗੁੱਡੀ ਵੀ ਰੱਖ। ਓਏ, ਆ ਲੈ ਗੁੱਡੀ ਨੂੰ ਰੱਖ ਹੁਣ।
ਓਏ, ਲਿਖਣਾ ਕੀ ਆ?
ਨਹੀਂ ਲਿਆ, ਇੱਧਰ ਦੇ।
ਗਾਣਾ ਬਣਾਉਣਾ ਮੈਂ।
ਇੱਧਰ ਫੜਾ ਨਹੀਂ, ਮੇਰੀ ਆ। ਤੇਰੀ ਕਿਹੜੀ ਆਈਡੀ? ਇੰਸਟਾਗ੍ਰਾਮ ਦੀ। ਮੈਂ ਉਹ ਫੋਨ ਲੱਗਾ ਸੋ ਉਹ ਗਾਣਾ ਨਹੀਂ ਆਉਣਾ ਮੈਨੂੰ। ਤੇ ਉਹ ਮੈਂ ਤੂੰ ਕੀ ਆ ਉਹ ਮੈਂ ਤਾਂ ਗਾਣਾ ਨਹੀਂ ਲਾਉਣਾ।
ਐਮ ਐਮ ਤੇ ਲਾਓ।
ਨੇਸ਼ਨ ਵੀਰੇ ਦਾ ਗੁੱਡਾ ਹੀ ਆਣਾ ਹੱਥ ਨਾ ਲਾ। ਮੈਂ ਸਿੱਧਾ ਕਰੇਗਾ, ਸਿੱਧਾ ਵਧੀਆ ਲੱਗਦਾ ਨਾ।
ਸੋ ਅਸੀਂ ਲਾ ਰਹੇ ਹਾਂ ਜੀ। ਮਿਹਨਤ ਬਹੁਤ ਭਰ ਪੈ ਰਹੀ ਹੈ ਆਪਣੀ, ਬਹੁਤ ਜ਼ਿਆਦਾ ਮਿਹਨਤ ਪੈ ਰਹੀ ਹੈ। ਕਟਿੰਗ ਦੀ ਮਿਹਨਤ ਪਈ ਹੈ, ਜੜਵਾਈ ਦੀ ਮਿਹਨਤ ਪਈ ਹੈ। ਕਾਗਜ਼ ਲੈ ਉਹ ਕਾਗਜ਼ ਲੈਣ ਗਏ, ਉਹ ਉਹ ਲੈ ਗਏ ਤੇ ਫਿਰ YouTube ਦਾ ਪੇਜ ਉਹ ਬਣਾ ਕੇ ਬੈਠੇ ਬਟਨ ਜਾ। ਬੰਦ ਕਰ, ਬੰਦ ਕਰ।
ਉਹਨੇ ਤੇਰੀ ਬੜੀ ਤੇਰੀ ਕਿੱਥੇ ਆਏ
ਘੈਂਟ।
ਬੈਟਰੀ ਲੋ।
ਇੱਧਰ ਕਰ, ਮੈਂ ਸੇਮ ਇੱਧਰ ਕਰ ਕੈਮਰਾ ਲੈ ਕੇ ਆਵਾਂ। ਉਹਨਾਂ ਦੀ ਸਾਡੇ ਮੂੰਹ ਤੇ ਬਣਾ ਲਓ।
ਸੋ ਗਾਇਸ, ਗੁੱਡਾ ਸਾਡਾ ਤਿਆਰ ਹੋ ਗਿਆ ਹੈ। Jeet Mehra ਲਿਖਿਆ ਹੈ, ਆਪਣੇ ਬਲੌਗ ਦਾ ਨਾਮ ਲਿਖਿਆ ਹੈ Jeet Mehra.
ਲੋਕ ਦਾ ਨਾਂ ਨਹੀਂ, ਚੈਨਲ ਦਾ ਨਾਮ।
ਚੈਨਲ ਦਾ ਨਾਮ ਹੈਗਾ ਇਹ ਸਾਡੇ Jeet Mehra. ਆ ਰਿਹਾ ਪੂਰਾ
ਸਹੀ ਹੈ ਨਾ? ਸਹੀ ਹੈ ਨਾ?
ਇਹ ਦੇਖ।
ਸਹੀ ਹੈ ਨਾ?
ਨਾਲ ਫੋਟੋ ਵੀ ਖਿੱਚਦੀ,
ਨਹੀਂ।
ਫੋਟੋ ਖਿੱਚਦੀ ਨਾਲ।
ਸਹੀ ਦੇ ਆ।
ਠੀਕ ਹੈ, ਓਕੇ ਆ। ਚੱਲ। ਓਏ ਇਹਦੀ ਇਹ ਵੇਖੋ, ਇਹਨੂੰ ਪੋਲੀ ਹੋਈ, ਇੱਕ ਲੱਤ ਮੋਟੀ ਇੱਕ ਪਤਲੀ ਪੋਲੀ ਹੈ ਇਹ।
ਉਹ ਭਰਾਵਾ, ਇਹਨੇ ਕੱਟਿਆ, ਇਹ ਇਹ ਇਹਨੇ ਕੱਟਿਆ ਜੇ।
ਓਏ ਆ ਕੀਤਾ ਵਾ, ਸਾਰਾ ਖਲਾਰਾ ਪਾਇਆ ਵੇ ਆ ਚੁੱਕ।
ਠੀਕ ਆ ਯਾਰ।
ਇਹ ਤਾਂ ਵਾ ਗੁੱਡਾ ਵਾ ਅਮੀਤ ਜੋੜ।
ਦੋ ਇੱਕ ਹੋਰ ਪਿਆ ਆਪਣੇ ਕੋਲ, ਉਹਦੇ ਤੇ ਉਹ ਲਿਖ ਲਾਂਗੇ,
ਚੱਲਣਾ ਨਹੀਂ, ਮੈਂ ਅੰਦਰ ਬਹਿ ਕੇ ਚਲਾਉਣੀ।
ਨਾ ਦੀਦੀ,
ਆਪਣਾ ਨਾਮ ਲਿਖ ਲਾਂਗੇ ਇੱਕ ਜਣੇ ਦਾ।
ਮੈਂ ਗੁੱਡੜਾ ਗਿਆ ਤੂੰ
ਇਹ ਦੋ ਜਣੇ ਦਾ ਨਾਮ ਲਿਖਣਾ ਪੈਣਾ ਪਿਆ ਇੱਕ।
ਪਰੇ ਓਏ, ਪਰੇ ਹੋ।
ਗੁੱਡੜਾ ਗਿਆ
ਅਰੇ ਓਏ
ਕੀ ਪਤਾ ਨੀ ਕੀ ਕਹਿਣ ਲੱਗਾ ਸੀ।
ਟੋਪੀ ਟਾਵਰ ਤੇ ਚੜਾਈ ਹੈ ਥੱਲੇ ਲਾਣੀ।
ਹੱਜੇ ਦੋ ਏ ਆਉਂਦੀ ਯੂ ਤੇ ਨਹੀਂ ਚਲ ਗਿਆ ਜਿੱਥੇ ਥੋੜਾ।
ਤੋਂ ਯਾਦ ਆਉਣ ਫਿਰ ਤੋਂ ਯਾਦ ਆਇਆ
ਮੈਨੂੰ ਇੰਨਾ ਪਤਾ ਗੁੱਡਾ ਬੜਾ ਵਧੀਆ ਬਣ ਗਿਆ।
ਹਾਂ, ਗਿਆ ਨਹੀਂ।
ਇਹ ਇੱਕ ਕਾਗਜ਼ ਇੱਥੇ ਲਾਉਣਾ ਪੂਰਾ ਤੇ ਇੱਕ ਕਾਗਜ਼
ਮੈਨੂੰ ਚੇਤਾ ਭੁੱਲ ਗਿਆ ਕੁੱਖ।
ਸੋ ਗਾਇਸ, ਸਾਰੇ ਲੱਗੇ ਹੋਏ ਆ। ਆ ਪਾਣੀ ਪੀਂਦੇ ਆ, ਥੱਕ ਗਿਆ ਜਾਂਦਾ, ਪਿਆਸਾ ਲੱਗ ਲੱਗ ਪਈ ਇਹਨੂੰ।
ਭਰ ਕੇ ਲਿਆ, ਭਰ ਕੇ ਲਿਆ ਉਹ।
ਇਧਰ ਆ ਨਾ ਕੱਟੇ ਜਾਂਦੇ ਸਾਰੇ।
ਯਾਰ ਐਸ ਬਣਾ ਕੇ ਦਿਓ ਮੈਨੂੰ।
ਐਸ ਬਣਾ ਦਿੰਦੇ ਤੈਨੂੰ ਐਸ ਸਿੰਗਲ ਹੀ ਭਾਵੇਂ ਐ ਕਰਕੇ ਨਾ, ਐ ਕਰਕੇ ਬਾਅਦ 'ਚ ਉਹਨੂੰ ਉਹਨਾਂ ਉਹਨਾਂ ਨਾਲ ਵੱਧ ਘੱਟ ਦੀ ਇੱਕ ਦੋਨਾਂ ਵੱਲੋਂ
ਹੁਣ ਸਹੀ ਲੱਗਣ ਡਿਆ।
ਆਹ ਥੋੜਾ ਕਰਨਾ ਜ਼ਿਆਦਾ ਨਾ ਕਰ ਮੇਰੀ।
ਇਦਾਂ ਕਰ ਲਾ। ਮੈਂ ਵੀ ਇਦਾਂ ਕੀਤਾ ਵਾ, ਤਾਂ ਹੀ ਜਲਦੀ ਬਣ ਗਿਆ ਮੇਰਾ।
ਯਾਰ, ਆਪੇ
ਬਣਾ ਲਾਂਗੇ।
ਇੱਦਾਂ ਤਿਆਰ ਹੋ ਗਏ ਗੁੱਡੇ ਆਪਣੇ।
ਤੂੰ ਘਰੇ ਜਾਣ ਦੀ ਕਾਹਲੀ ਚ ਤਾਂ ਬਣਾਉਣੇ ਹਨਾ?
ਨਹੀਂ ਯਾਰ, ਉਹ ਸਹੀ ਨਹੀਂ ਬਣੀ।
Jeet Mehra,
ਦਰਸ਼ਨ ਵੀਰੇ।
YouTube ਦਾ ਨਾਂ ਹੈਗਾ Jeet Mehra.
ਇੱਕ ਬਣਵਾਓ ਨੂਰ ਕੋ।
ਚਾਚਾ ਜੀ, ਇਹ ਬਣਾ ਕੇ ਦਿਓ ਯਾਰ।
ਜਾ ਤੋਟਿਆ।
ਲੋ ਗਾਇਸ, ਆ ਨਾਂ ਪੈ ਜਾਂਦੇ ਆ ਸਾਰਿਆਂ ਦੇ ਗੁੱਡੇ ਦੇ ਨਾਮ ਤੇ ਲਿਖਦੇ ਪਏ ਆ। ਟਾਈਮ ਵੇਖੋ ਕੀ ਹੋ ਗਿਆ,
ਫੜ।
ਗਿਆਰਾਂ ਵੱਜ ਗਏ ਆ, ਗਿਆਰਾਂ ਵੱਜ ਗਏ ਆ।
ਸਾਰੇ ਸਾਰੇ ਗੁੱਡੇ ਬਾਹਰ ਕੱਢੋ, ਸਟ੍ਰੀਕ ਪਾਈਏ।
ਆ ਤੇ ਹਜੇ ਵੇਖੋ ਨਾ ਹੀ ਲਿਖੇ ਤੇ ਗਿਆਰਾਂ ਵੱਜ ਗਏ ਆ। ਹਜੇ ਲੋਹੜੀ ਪਰਸੋਂ ਆ।
ਉਹ ਕੱਢ ਕੇ ਲੈਣ ਸਿਰ ਲਾ ਕੇ ਬੜੀ।
ਬਾਹਰ ਇੱਧਰ ਬਾਹਰ ਵੱਖਰੇ ਲੱਗੇ ਹੋਏ, ਇੱਧਰ ਆ ਵੇਖੋ, ਆ ਵੇਖੋ ਕਿਹੋ ਜਿਹਾ ਲੱਗਾ ਤੁਹਾਨੂੰ? ਬਾਹਰ ਵੱਖਰੇ ਲੱਗੇ, ਅੰਦਰ ਵੱਖਰੇ ਲੱਗੇ ਆ ਗੁੱਡਿਆਂ ਦੇ ਨਾਂ ਲਿਖਣ ਦੇ। ਆਹ ਵੇਖੋ, ਇੱਕ ਹੋਰ ਹੈ, ਇੱਕ ਆਹ ਥੱਲੇ ਲੰਮੇ ਪਿਆ, ਨਾਲ ਅੱਗ ਸੇਕੀ ਜਾਂਦੇ ਆ। ਆਹ ਵੇਖੋ। ਹੈਲੋ ਗਾਇਸ, ਅਸੀਂ ਹੁਣ ਬਲੌਗ ਨੂੰ ਇੱਥੇ ਕਰਦੇ ਹਾਂ ਸਮਾਪਤ। ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ ਵਿਖਾਵਾਂਗੇ ਕਿੰਨੇ ਆਪਾਂ ਨਾਂ ਲਿਖੇ, ਕਿੰਨੇ ਗੁੱਡਿਆਂ ਦੇ ਉੱਤੇ ਨਾਂ ਲਿਖੇ। ਸਤਿ ਸ੍ਰੀ ਅਕਾਲ, ਬਾਏ ਬਾਏ।